ਮਿੰਟੂ ਬਰਾੜ ਦੀ ਪੁਸਤਕ ਕੈਂਗਰੂਨਾਮਾ ਟਾਪੂ ਤੇ ਵਿਚਰਦਿਆਂ ਵਿੱਚੋਂ ਇੱਕ ਹੋਰ ਰਚਨਾ, ਖੁੱਲ੍ਹੀ ਚਿੱਠੀ ਪੰਥ ਦੇ ਲੰਬੜਦਾਰਾਂ ਦੇ ਨਾਂ। ਜਦੋਂ ਬੰਦੇ ਨੂੰ ਨਵਾਂ-ਨਵਾਂ ਭਰਮ ਪੈਦਾ ਹੁੰਦਾ ਹੈ ਕਿ ਮੈਂ ਤਾਂ ਲੇਖਕ ਬਣ ਗਿਆ ਹਾਂ ਜਾਂ ਬਣ ਸਕਦਾ ਹਾਂ, ਤਾਂ ਉਸ ਕੋਲ ਪਹਿਲੇ ਕੁਝ ਕੁ ਮੁੱਦਿਆਂ ਚੋਂ ਧਰਮ ਨਾਂ ਦਾ ਮੁੱਦਾ ਸਭ ਤੋਂ ਮੂਹਰੇ ਹੁੰਦਾ ਹੈ। ਵਕਤ ਨਾਲ ਭਾਵੇਂ ਸਾਰੇ ਭਰਮ ਦੂਰ ਹੋ ਜਾਂਦੇ ਨੇ, ਪਰ ਫਿਰ ਵੀ ਇਸ ਦਾ ਮਤਲਬ ਇਹ ਨਹੀਂ ਕਿ ਬੰਦਾ ਭਰਮ ਪਾਲਣੋਂ ਹਟ ਜਾਂਦਾ ਹੈ। ਬਸ ਜੇ ਫਰਕ ਆਉਂਦਾ ਤਾਂ ਸਿਰਫ ਇੰਨਾ ਕੁ ਆਉਂਦਾ ਹੈ ਕਿ ਆਪਣੀਆਂ ਕੀਤੀਆਂ ਪਿਛਲੀਆਂ ਕਾਰਵਾਈਆਂ ਤੇ ਕੁਝ ਕੁ ਹਾਸਾ ਆਉਂਦਾ ਹੈ ਤੇ ਕੁਝ ਕੁ ਸ਼ਰਮਿੰਦਗੀ ਵੀ ਆਉਂਦੀ ਹੈ। ਬਸ ਦੁਨੀਆਦਾਰੀ ਦੇ ਇਸੇ ਢਾਂਚੇ 'ਚ ਅਸੀਂ ਢਲੇ ਹੋਏ ਹਾਂ। ਸਾਨੂੰ ਵੀ ਨਵਾਂ-ਨਵਾਂ ਭੂਤ ਸਵਾਰ ਹੋਇਆ ਸੀ ਕਲਮ ਦਾ, ਤੇ ਕਈ ਪਾਸਿਓਂ ਸੁਣ ਰੱਖਿਆ ਸੀ ਕਿ ਕਲਮ ਤਾਂ ਬਹੁਤ ਵੱਡਾ ਹਥਿਆਰ ਹੈ, ਜਿੱਥੇ ਤਲਵਾਰ ਕੰਮ ਨਾ ਕਰੇ ਉੱਥੇ ਕਲਮ ਆਹੂ ਲਾਹੁੰਦੀ ਹੈ। ਪਰ ਇਹਨਾਂ ਸਾਰੀਆਂ ਗੱਲਾਂ 'ਚ ਆਉਣ ਵੇਲੇ ਭੁੱਲ ਗਏ ਕਿ ਹਰ ਹਥਿਆਰ ਦਾ ਕੋਈ ਚਾਲਕ ਵੀ ਹੁੰਦਾ ਤੇ ਉਸ ਚਾਲਕ ਦੀ ਕੁਸ਼ਲਤਾ ਤੇ ਨਿਰਭਰ ਹੁੰਦਾ ਉਸ ਦਾ ਵਾਰ। ਸੋ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਮੈਂ ਆਪਣੇ ਸ਼ੁਰੂ ਦੇ ਦੌਰ ਵਿੱਚ ਲਿਖੇ ਇਸ ਲੇਖ ਤੇ ਆਪਣੇ ਬਾਰੇ ਕੀ ਸੋਚਦਾ। ਭਾਵੇਂ ਉਸ ਵਕਤ ਮੈਂ ਇਹ ਲੇਖ ਲਿਖ ਕੇ ਪਹਿਲੀ ਝਾਤ ਮਾਰਨ ਲਈ ਆਪਣੇ ਉਸਤਾਦ ਗੁਰਮੇਲ ਸਰਾਂ ਨੂੰ ਭੇਜਿਆ ਸੀ। ਮੇਰੇ ਧੁੰਦਲਾ ਜਿਹਾ ਯਾਦ ਸੀ ਕਿ ਉਹਨਾਂ ਮਨ੍ਹਾ ਕਰ ਦਿੱਤਾ ਸੀ ਇਸ ਲੇਖ ਨੂੰ ਕਿਤੇ ਛਪਵਾਉਣ ਤੋਂ, ਪਰ ਫਿਰ ਵੀ ਅੱਜ ਮੈਂ ਜਦੋਂ ਪੁਰਾਣਾ ਰਿਕਾਰਡ ਫਰੋਲਿਆ ਤਾਂ ਮੇਰੇ ਉਹ ਈਮੇਲ ਹੱਥ ਲੱਗੀ ਜਿਸ ਵਿੱਚ ਉਹਨਾਂ ਮਨ੍ਹਾ ਕੀਤਾ ਸੀ। ਉਹਨਾਂ ਦੇ ਸ਼ਬਦ ਹੂਬਹੂ ਇੱਥੇ ਲਿਖ ਰਿਹਾ। ਉਹਨਾਂ ਲਿਖਿਆ ਸੀ, ਕਿਉਂ ਲੱਸੀ ਰਿੜਕੀ ਜਾਨਾ ਹੈ, ਕੁਝ ਨਹੀਂ ਨਿਕਲਦਾ ਇਸ ਚੋਂ, ਮੇਰੇ ਹਿਸਾਬ ਨਾਲ ਇਸ ਲੇਖ ਦੀ ਥਾਂ ਡਸਟਬਿਨ ਹੈ, ਸੋ ਉਸ ਦੀ ਸ਼ੋਭਾ ਵਧਾ। ਇਹੋ ਜਿਹੀ ਫੀਡਬੈਕ ਦੇ ਬਾਵਜੂਦ ਮੈਂ ਇਸ ਲੇਖ ਨੂੰ ਸਾਂਭਣਾ ਚਾਹੁੰਦਾ ਹਾਂ, ਕਿਉਂਕਿ ਹੋ ਸਕਦਾ ਕੱਲ੍ਹ ਨੂੰ ਲਿਖਣਾ ਆ ਜਾਵੇ ਤਾਂ ਇਸ ਕਿਤਾਬ ਵਿੱਚ ਸਾਂਭੇ ਮੇਰੇ ਲੇਖ ਮੈਨੂੰ ਆਪਣੇ ਪਿਛੋਕੜ ਯਾਦ ਕਰਵਾਉਂਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਆਪੋ ਧਾਪੀ ਵਾਲੇ ਇਸ ਯੁੱਗ ਵਿੱਚ ਜਦੋਂ ਹਰ ਕੋਈ ਲੰਬੜਦਾਰੀਆਂ ਦਾ ਭੁੱਖਾ ਆਪੋ ਆਪਣੀਆਂ ਰੋਟੀਆਂ ਸੇਕ ਰਿਹਾ, ਤਾਂ ਦਾਸ ਦੇ ਮਨ ਵਿੱਚ ਇਹ ਅਹੁਦਾ ਹਾਸਲ ਕਰਨ ਦਾ ਵਿਚਾਰ ਆਇਆ। ਕਾਫੀ ਸੋਚ ਵਿਚਾਰ ਪਿੱਛੋਂ ਵਿਚਾਰ ਆਇਆ ਕਿ ਬੁੱਧੀਜੀਵੀਆਂ 'ਚ ਤਾਂ ਆਪਣੀ ਦਾਲ ਨਹੀਂ ਗਲਣੀ, ਸੋ ਸੋਚਿਆ ਕਿਉਂ ਨਾ ਆ ਜਿਹੜੀ ਭੋਲੀ ਭਾਲੀ ਸਾਧ ਸੰਗਤ ਜੋ ਕਿ ਸਦਾ ਹੀ ਭੰਬਲ ਭੂਸੇ ਵਿੱਚ ਫਸਦੀ ਰਹਿੰਦੀ ਹੈ, ਉਸ ਦਾ ਲੰਬੜਦਾਰ ਆਪਣੇ ਆਪ ਨੂੰ ਥਾਪ ਲਿਆ ਜਾਵੇ। ਬਸ ਫੇਰ ਕੀ ਸੀ, ਲੋਕ ਸਮਝਣ ਨਾ ਸਮਝਣ, ਅਸੀਂ ਆਪਣੇ ਆਪ ਨੂੰ ਲੰਬੜਦਾਰ ਕਹਿਣਾ ਸ਼ੁਰੂ ਕਰ ਦਿੱਤਾ ਤੇ ਬਿਨਾਂ ਕਿਸੇ ਦੇ ਕਿਹਾਂ ਸਾਰੀਆਂ ਜ਼ਿੰਮੇਵਾਰੀਆਂ ਚੁੱਕਣੀਆਂ ਸ਼ੁਰੂ ਕਰ ਦਿੱਤੀਆਂ। ਸੋ ਆਪਣਾ ਫਰਜ਼ ਸਮਝਦਾ ਹੋਇਆ ਅੱਜ ਕੁਝ ਆਪਣੀ ਸਾਧ ਸੰਗਤ ਨੂੰ ਭੁਲੇਖੇ ਵਿੱਚੋਂ ਕੱਢਣ ਲਈ ਪੰਥ ਦੇ ਇਹਨਾਂ ਠੇਕੇਦਾਰਾਂ ਤੋਂ ਇਸ ਲੇਖ ਰਾਹੀਂ ਕੁਝ ਪੁੱਛਣਾ ਚਾਹੁੰਦਾ। ਉਮੀਦ ਹੈ ਕੋਈ ਨਾ ਕੋਈ ਜ਼ਰੂਰ ਸਾਨੂੰ ਉਚਿਤ ਮਾਰਗ ਦੱਸੇਗਾ। ਪਰ ਉਸ ਤੋਂ ਪਹਿਲਾਂ ਦਾਸ ਆਪਣੇ ਆਪ ਨੂੰ ਲੰਬੜਦਾਰ ਥਾਪਣ ਪਿੱਛੇ ਦਾ ਮਕਸਦ ਸਾਫ਼ ਕਰ ਦੇਣਾ ਚਾਹੁੰਦਾ ਹੈ। ਇਸ ਪਿੱਛੇ ਇੱਕ ਛੋਟੀ ਜਿਹੀ ਪਰ ਡੂੰਘੀ ਕਹਾਣੀ ਹੈ। ਗੱਲ ਕਾਫੀ ਸਾਲ ਪੁਰਾਣੀ ਹੈ ਕਿ ਸਾਡੇ ਪਿੰਡ ਵਿੱਚ ਰਾਤ ਵੇਲੇ ਇੱਕ ਵਾਕਿਆ ਹੋ ਗਿਆ ਤੇ ਦਿਨ ਚੜ੍ਹਦੇ ਨੂੰ ਥਾਣਾ ਆ ਚੜ੍ਹਿਆ। ਲਓ ਜੀ, ਸੱਥ ਵਿੱਚ ਇਕੱਠ ਹੋ ਗਿਆ। ਪਿੰਡ ਦੇ ਪਤਵੰਤੇ ਬੰਦੇ ਇਕੱਠੇ ਹੋ ਗਏ ਤੇ ਪਿੰਡ ਦੀ ਸਰਪੰਚੀ ਰਾਖਵੇਂ ਕਰਨ ਕਰਕੇ ਪਿੰਡ ਵਿੱਚ ਮੀਟ ਦੀ ਦੁਕਾਨ ਕਰਨ ਵਾਲੇ ਅਨਪੜ੍ਹ ਬੰਦੇ ਹੱਥ ਸੀ, ਉਹ ਵੀ ਉੱਥੇ ਪਹੁੰਚ ਗਿਆ। ਬਾਗੜੀ ਜਾਟ ਥਾਣੇਦਾਰ ਲੱਗਿਆ ਬਿਆਨ ਕਲਮਬੰਦ ਕਰਨ। ਬਸ ਫੇਰ ਕੀ ਸੀ, ਜਿੰਨਾ ਕੁ ਜਿਸ ਕੋਲ ਗਿਆਨ ਓਨੀ ਕੁ ਦਲੀਲ ਦੇਈ ਜਾਵੇ। ਇੰਨੇ ਨੂੰ ਪਿੰਡ ਦਾ ਸਵੈਮਾਨੀ ਭੱਦਰਪੁਰਖ ਪੂਰਾ ਗੁਰਸਿੱਖ ਆਪਣੇ ਵਕਤ ਦਾ ਐਫ ਏ ਪੜ੍ਹਿਆ ਤੇ ਪ੍ਰਤਾਪ ਸਿੰਘ ਕੈਰੋਂ ਵੇਲੇ ਦਾ ਪਟਵਾਰੀ ਪਰ ਆਪਣੇ ਸਵੈਮਾਨ ਪਿੱਛੇ ਸ਼ਰਤਾਂ ਨਾ ਮੰਨਣ ਕਰਕੇ ਨੌਕਰੀ ਨੂੰ ਅਲਵਿਦਾ ਕਹਿ ਆਇਆ ਸੀ ਨੇ ਇਕੱਠ ਵਿੱਚੋਂ ਖੜ੍ਹੇ ਹੋ ਕੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਥਾਣੇਦਾਰ ਕੋਲੋਂ ਕੁਝ ਕਹਿਣ ਦੀ ਇਜਾਜ਼ਤ ਮੰਗੀ ਤਾਂ ਪਹਿਲਾਂ ਤਾਂ ਥਾਣੇਦਾਰ ਟੇਢਾ ਜਿਹਾ ਝਾਕ ਕੇ ਬਾਗੜੀ ਭਾਸ਼ਾ 'ਚ ਕਹਿਣ ਲੱਗਿਆ, ਅਰੇ ਤੂੰ ਹੈ ਕੀ ਬਲਾ? ਉਹ ਭੱਦਰ ਪੁਰਖ ਨੇ ਆਪਣੀ ਪਛਾਣ ਦਿੰਦਿਆਂ ਕਿਹਾ ਕਿ ਆਹ ਮੇਰਾ ਨਾਂ ਹੈ ਤੇ ਮੈਂ ਵੀ ਇਸ ਪਿੰਡ ਦਾ ਆਮ ਵਸਨੀਕ ਹਾਂ। ਅੱਗੋਂ ਥਾਣੇਦਾਰ ਉਖੜੇ ਕੁਹਾੜੇ ਵਾਂਗ ਪੈ ਗਿਆ, ਅਰੇ ਨਾ ਤੂੰ ਲੰਬੜਦਾਰ, ਨਾ ਤੂੰ ਪੰਚ, ਨਾ ਸਰਪੰਚ, ਵੈਸੇ ਬੂਥਾ ਉਠਾ ਕੇ ਬੋਲਣ ਲੱਗ ਰਿਹਾ ਸੈ, ਬੈਠ ਜਾ। ਪਤਾ ਨਹੀਂ ਕੈਸੇ ਕੈਸੇ ਲੋਕ ਚਲੇ ਆਤੇ ਹੈਂ ਟਾਈਮ ਖਰਾਬ ਕਰਨੇ। ਆ ਤਾਂ ਬੋਲੋ ਸਰਪੰਚ ਸਾਹਿਬ। ਲਓ ਜੀ, ਜਿਹੜੇ ਬੰਦੇ ਦਾ ਸਵੈਮਾਨ ਕੈਰੋਂ ਵਰਗਾ ਮੁੱਖ ਮੰਤਰੀ ਨਹੀਂ ਤੋੜ ਸਕਿਆ, ਅੱਜ ਇੱਕ ਥਾਣੇਦਾਰ ਅੱਗੇ ਲਾਚਾਰ ਦਿਸ ਰਿਹਾ ਸੀ। ਬਸ ਇਸੇ ਘਟਨਾ ਨੇ ਦਾਸ ਨੂੰ ਵੀ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਜੇ ਅੱਗੇ ਨੂੰ ਕਦੇ ਕੋਈ ਗੱਲ ਕਿਸੇ ਦੇ ਸਾਹਮਣੇ ਰੱਖਣੀ ਹੈ ਤਾਂ ਪਹਿਲਾਂ ਆਪਣੇ ਪਿੱਛੇ ਕੋਈ ਪੂਛ ਜ਼ਰੂਰ ਲਾਉਣੀ ਪਵੇਗੀ। ਸੋ ਇਸੇ ਕਰਕੇ ਲੰਬੜਦਾਰੀ ਵਾਲੀ ਪੂਛ ਹੁਣ ਦਾਸ ਨੇ ਲਾ ਲਈ ਹੈ ਤੇ ਲੱਗਦਾ ਹੁਣ ਦਾਸ ਆਪਣੀ ਗੱਲ ਤੁਹਾਡੇ ਸਾਹਮਣੇ ਰੱਖ ਸਕਦਾ। ਭਾਵੇਂ ਦਾਸ ਜ਼ਿਆਦਾ ਗੁਣੀ ਗਿਆਨੀ ਨਹੀਂ, ਪਰ ਹੁਣ ਤਾਂ ਸਾਰਾ ਕੁਝ ਪੂਛ ਨੇ ਢੱਕ ਲਿਆ। ਹੁਣ ਆਪਾਂ ਅਸਲੀ ਮੁੱਦੇ ਤੇ ਆਉਂਦੇ ਹਾਂ। ਦੁਚਿੱਤੀ ਇਸ ਗੱਲ ਦੀ ਹੈ ਕਿ ਜਦੋਂ ਤੜਕੇ ਉੱਠ ਕੇ ਅਖਬਾਰ ਖੋਲ੍ਹੀਦਾ ਤਾਂ ਸਾਹਮਣੇ ਕੋਈ ਨਾ ਕੋਈ ਨਵਾਂ ਬਖੇੜਾ ਖੜ੍ਹਾ ਹੁੰਦਾ ਸਿੱਖ ਧਰਮ ਦਾ, ਉਹ ਵੀ ਅੰਦਰੂਨੀ। ਸਿੱਖ ਇਤਿਹਾਸ ਦੇ ਲਈ ਭਾਵੇਂ ਨਵੀਂ ਗੱਲ ਨਹੀਂ, ਕਿਉਂਕਿ ਇਸ ਦੇ ਜਨਮ ਤੋਂ ਲੈ ਕੇ ਹੁਣ ਤੱਕ ਇਹ ਚੱਲਦਾ ਹੀ ਆਇਆ, ਪਰ ਰੋਣਾ ਤਾਂ ਇਸ ਗੱਲ ਦਾ ਕਿ ਕੀ ਉਹ ਗਲਤੀਆਂ ਵਾਰ-ਵਾਰ ਕਰਨ ਦੇ ਬਾਵਜੂਦ ਵੀ ਗੁਰੂ ਦਾ ਸਿੱਖ ਹਾਲੇ ਕੁਝ ਨਹੀਂ ਸਿੱਖ ਰਿਹਾ। ਚਲੋ ਆਪਾਂ ਬੀਤੇ ਵਕਤ ਨੂੰ ਛੱਡ ਕੇ ਅੱਜ ਦੇ ਤਾਜ਼ਾ ਮਸਲੇ ਹੀ ਵੇਖਦੇ ਹਾਂ। ਇਹਨਾਂ ਨੂੰ ਨੰਬਰਵਾਰ ਦੇਖੀਏ ਤਾਂ ਇਹਨਾਂ ਵਿੱਚੋਂ ਕੁਝ ਹਨ, ਜਿਵੇਂ ਦਸਮ ਗ੍ਰੰਥ ਦਾ ਮਸਲਾ, ਸਹਿਜਧਾਰੀ ਸਿੱਖ ਦੀ ਪਰਿਭਾਸ਼ਾ, ਵੱਖੋ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾਮ ਨਿਹਾਦ ਸੰਤ, ਡੇਰਾਵਾਦ। ਭਾਵੇਂ ਦਸਮ ਗ੍ਰੰਥ ਦੇ ਮਸਲੇ ਨੂੰ ਆਪਾਂ ਤਾਜ਼ਾ ਨਹੀਂ ਕਹਿ ਸਕਦੇ, ਵੇਲੇ ਵੇਲੇ ਸਿਰ ਬਹੁਤ ਸਾਰੇ ਬੁੱਧੀਜੀਵੀ ਸਿਰ ਖਪਾ ਕੇ ਬੈਠ ਗਏ, ਪਰ ਹੁਣ ਇੱਕ ਵਾਰ ਫਿਰ ਸ੍ਰੀ ਹਜ਼ੂਰ ਸਾਹਿਬ ਵਿੱਚ ਤਿੰਨ ਸੌ ਸਾਲਾ ਗੁਰਤਾ ਗੱਦੀ ਦਿਵਸ ਨੇ ਇਸ ਨੂੰ ਫਿਰ ਹਰਾ ਕਰ ਦਿੱਤਾ ਹੈ। ਹੁਣ ਬੇਨਤੀ ਇਹ ਹੈ ਕਿ ਦਾਸ ਜਿਹੜੀ ਆਮ ਸੰਗਤ ਦੀ ਅਗਵਾਈ ਕਰਦਾ, ਉਹ ਵਿਚਾਰੀ ਕਿੱਧਰ ਨੂੰ ਜਾਵੇ। ਬੜੇ ਬੜੇ ਪੰਥ ਦੇ ਠੇਕੇਦਾਰ ਲੱਦ ਲੱਦ ਕੇ ਹਜ਼ੂਰ ਸਾਹਿਬ ਲੈ ਗਏ ਤੇ ਦੂਜਾ ਆਪਣੇ ਵੱਡੇ ਵਡੇਰਿਆਂ ਦਾ ਕਿਹਾ ਕਿ ਸੱਠ ਸਾਲ ਤੱਕ ਉੱਥੇ ਹਰ ਸਿੱਖ ਦਾ ਇੰਤਜ਼ਾਰ ਹੁੰਦਾ, ਜਿਵੇਂ ਤਿਵੇਂ ਉੱਥੇ ਪਹੁੰਚ ਗਏ ਤੇ ਅੱਗੇ ਉਹੀ ਭੰਬਲ ਭੂਸਾ ਕਿ ਸਾਨੂੰ ਤਾਂ ਦੱਸਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੋਈ ਨਹੀਂ, ਪਰ ਇੱਥੇ ਤਾਂ ਕੁਝ ਹੋਰ ਹੀ ਚੱਲ ਰਿਹਾ। ਜੇ ਇਸ ਅਣਜਾਣ ਸੰਗਤ ਨੂੰ ਦਸਮ ਗ੍ਰੰਥ ਬਾਰੇ ਪੁੱਛਦੇ ਹਾਂ ਤਾਂ ਉਹਨਾਂ ਸੌ ਵਿੱਚੋਂ ਮਸਾਂ ਕੁ ਚਾਰ ਨੂੰ ਬਸ ਇੰਨਾ ਕੁ ਗਿਆਨ ਹੈ ਕਿ ਇਹ ਦਸਮ ਪਿਤਾ ਦੀ ਬਾਣੀ ਹੈ ਤੇ ਦੋ ਕੁ ਨੂੰ ਇਸ ਤੋਂ ਅੱਗੇ ਇਹ ਪਤਾ ਨਹੀਂ ਕਿ ਇਸ ਵਿੱਚ ਗੁਰੂ ਸਾਹਿਬ ਨੇ ਆਪਣੀ ਭਗਤੀ ਤੇ ਦੁਨੀਆ 'ਚ ਆਉਣ ਦੇ ਮਕਸਦ ਦੇ ਬਾਰੇ ਦੱਸਿਆ ਤੇ ਇੱਕ ਅੱਧੇ ਨੂੰ ਚੰਡੀ ਦੀ ਵਾਰ ਤੇ ਜ਼ਫਰਨਾਮੇ ਬਾਰੇ ਪਤਾ ਹੈ। ਪਹਿਲਾਂ ਤਾਂ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਸਿੱਖ ਇਤਿਹਾਸ ਵਿੱਚ ਜੇ ਇਹ ਗ੍ਰੰਥ ਇੰਨਾ ਹੀ ਮਹੱਤਵਪੂਰਨ ਹੈ ਤਾਂ ਇਹ ਗਿਆਨ ਕੇਵਲ ਬੁੱਧੀਜੀਵੀਆਂ ਤੱਕ ਹੀ ਸੀਮਤ ਕਿਉਂ? ਤੇ ਦੂਜਾ, ਜੇ ਤੁਸੀਂ ਪੜ੍ਹੇ ਲਿਖੇ ਬੁੱਧੀਜੀਵੀਆਂ ਦਾ ਸਤਿਕਾਰ ਕਰਦੇ ਹੋ ਤਾਂ ਉਹਨਾਂ ਦੀ ਗੱਲ ਮੰਨਣ ਵਿੱਚ ਕੀ ਝਿਜਕ? ਤੇ ਸਭ ਤੋਂ ਖਾਸ ਗੱਲ, ਸਿੱਖਾਂ ਦੀ ਸਰਬਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਨੂੰ ਨਿੱਕੀ ਨਿੱਕੀ ਗੱਲ ਤੇ ਤਾਂ ਫਰਮਾਨ ਚੇਤੇ ਆ ਜਾਂਦਾ ਕਿ ਹਰਭਜਨ ਸਿੰਘ ਟੀਵੀ ਤੇ ਰਾਵਣ ਬਣ ਕੇ ਨੱਚ ਪਿਆ ਜਾਂ ਮੰਦਿਰਾ ਬੇਦੀ ਨੇ ਟੈਟੂ ਬਣਾ ਲਏ। ਸ਼ਾਇਦ ਅੱਜ ਦੇ ਇਸ ਤੇਜ਼ ਤਰਾਰ ਯੁੱਗ ਵਿੱਚ ਇਹਨਾਂ ਕੋਲ ਟੀਵੀ ਸ਼ੋਅ ਦੇਖਣ ਦੀ ਫੁਰਸਤ ਤਾਂ ਹੈ, ਪਰ ਪੰਥ ਦੇ ਮਸਲੇ ਹੱਲ ਕਰਨ ਦਾ ਵਕਤ ਨਹੀਂ। ਜਾਂ ਇਹ ਵੀ ਹੋ ਸਕਦਾ ਕਿ ਮੀਡੀਆ ਵੀ ਚਟਪਟੀਆਂ ਖਬਰਾਂ ਚਾਹੁੰਦਾ ਹੈ, ਨਾ ਕਿ ਪੰਥ ਦੇ ਅੰਦਰੂਨੀ ਮਸਲੇ। ਕਿੱਥੇ ਭੱਜੇ ਜਾਂਦੇ ਆ ਇਹ ਮਸਲੇ, ਸਦੀਆਂ ਬੀਤ ਗਈਆਂ, ਉੱਥੇ ਦੇ ਉੱਥੇ ਹੀ ਤਾਂ ਖੜ੍ਹੇ ਆ।
ਕਦੇ ਨਾ ਕਦੇ ਦੇਖਾਂਗੇ, ਫਿਲਹਾਲ ਤਾਂ ਕੈਮਰਿਆਂ ਦੀ ਚਮਕ ਦਮਕ ਵਿੱਚੋਂ ਫੁਰਸਤ ਨਹੀਂ। ਹੁਣ ਜਦੋਂ ਕੈਮਰੇ ਦੀ ਗੱਲ ਚੱਲੀ ਹੈ ਤਾਂ ਇੱਥੇ ਇੱਕ ਹੱਡਬੀਤੀ ਚੇਤੇ ਆ ਰਹੀ ਹੈ। ਗੱਲ ਸਾਲ ਦੋ ਹਜ਼ਾਰ ਛੇ ਦੇ ਅਖੀਰਲੀ ਮਹੀਨੇ ਦੀ ਹੈ। ਦਾਸ ਤੇ ਕਿਰਪਾ ਹੋਈ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਰਸ਼ਨ ਕਰਨ ਦੀ। ਆਥਣ ਵੇਲਾ ਜਦ ਦਾਸ ਦਰਬਾਰ ਸਾਹਿਬ ਦੇ ਬੂਹੇ ਤੇ ਪਹੁੰਚਿਆ ਤਾਂ ਇੱਕ ਸਿੰਘ ਆਪਣੇ ਘਰ ਮੋਬਾਈਲ ਤੇ ਕਹਿ ਰਿਹਾ ਸੀ ਕਿ ਟੀਵੀ ਦਰਬਾਰ ਸਾਹਿਬ ਤੋਂ ਲਾਈਵ ਪ੍ਰਸਾਰਣ ਤੇ ਲਾ ਲਓ, ਕਿਉਂਕਿ ਹੁਣ ਮੈਂ ਮੱਥਾ ਟੇਕਣ ਜਾ ਰਿਹਾ ਤੇ ਤੁਸੀਂ ਮੈਨੂੰ ਟੀਵੀ ਤੇ ਦੇਖੋ ਤੇ ਨਾਲੇ ਸਾਰੇ ਆਂਢ ਗੁਆਂਢ ਨੂੰ ਦੱਸ ਦੇਣਾ। ਦਾਸ ਵਾਲੇ ਉਸ ਆਮ ਜਿਹੇ ਸਿੰਘ ਦੀ ਇਸ ਅਦਾ ਤੇ ਅੰਦਰੋਂ ਅੰਦਰ ਹੀ ਹੱਸ ਹੀ ਰਿਹਾ ਸੀ ਕਿ ਥੋੜ੍ਹਾ ਜਿਹਾ ਅੱਗੇ ਕੀ ਦੇਖਦਾ ਕਿ ਇੱਕ ਨਾਮੀ ਗ੍ਰਾਮੀ ਜਥੇਦਾਰ ਆਪਣੇ ਆਪ ਨੂੰ ਸੰਵਾਰਦਾ ਹੋਇਆ ਆਪਣੇ ਚੇਲੇ ਬਾਲਕ ਨੂੰ ਹੁਕਮ ਦੇ ਰਿਹਾ ਸੀ ਕਿ ਅੰਦਰ ਕੈਮਰੇ ਵਾਲੇ ਨੂੰ ਕਹਿ ਦੇ ਕਿ ਮੈਂ ਆ ਰਿਹਾ, ਜਿੰਨਾ ਚਿਰ ਮੈਂ ਉੱਥੇ ਰਹਾਂ ਕੈਮਰਾ ਇੱਕ ਪਲ ਵੀ ਮੇਰੇ ਉੱਪਰੋਂ ਨਹੀਂ ਹਟਣਾ ਚਾਹੀਦਾ। ਅੰਦਰ ਜਾ ਕੇ ਦਾਸ ਕਦੇ ਕੈਮਰੇ ਤੇ ਕਦੇ ਮੁੱਛਾਂ ਤੇ ਹੱਥ ਫੇਰਦੇ ਜਥੇਦਾਰ ਵੱਲ ਹੀ ਦੇਖਦਾ ਰਹਿ ਗਿਆ। ਦਾਸ ਫਿਰ ਆਪਣੇ ਅਸਲੀ ਮੁੱਦੇ ਤੋਂ ਭਟਕ ਗਿਆ ਲੱਗਦਾ, ਕਿਉਂਕਿ ਗੱਲ ਆਪਾਂ ਦਸਮ ਗ੍ਰੰਥ ਦੀ ਕਰ ਰਹੇ ਸੀ। ਸੋ ਹੁਣ ਜਦੋਂ ਰੋਜ਼-ਰੋਜ਼ ਦੇ ਰੌਲੇ ਗੋਲੇ ਨੇ ਦਾਸ ਦੇ ਅੰਦਰ ਵੀ ਇੱਛਾ ਪੈਦਾ ਕੀਤੀ ਕਿ ਦਸਮ ਗ੍ਰੰਥ ਬਾਰੇ ਵਿਦਵਾਨਾਂ ਦੇ ਵਿਚਾਰ ਜਾਣੇ ਜਾਣ, ਤਾਂ ਇੰਟਰਨੈਟ ਰਾਹੀਂ ਤੇ ਰੋਜ਼ਾਨਾ ਸਪੋਕਸਮੈਨ ਅਖਬਾਰ ਵਿੱਚ ਛਪੇ ਕੁਝ ਇੱਕ ਦਸਮ ਗ੍ਰੰਥ ਦੇ ਅਰਥਾਂ ਨੂੰ ਪੜ੍ਹ ਕੇ ਮਨ ਸ਼ਰਮਸਾਰ ਹੋ ਗਿਆ ਕਿ ਬਹੁਤ ਸਾਰੇ ਸਵਾਲਾਂ ਦੇ ਜਵਾਬ ਵੀ ਇਹਨਾਂ ਚਾਰ ਲਾਈਨਾਂ ਨੇ ਹੀ ਦੇ ਦਿੱਤੇ। ਪਰ ਮੁੱਦਾ ਦਾਸ ਦੇ ਸ਼ਰਮਸਾਰ ਹੋਣ ਜਾਂ ਨਾ ਹੋਣ ਦਾ ਨਹੀਂ, ਮੁੱਦਾ ਤਾਂ ਇਸ ਭੋਲੀ ਭਾਲੀ ਸਾਧ ਸੰਗਤ ਨੂੰ ਸੰਤੁਸ਼ਟ ਕਰਨ ਦਾ ਹੈ। ਜਦੋਂ ਦਾਸ ਆਪਣੇ ਆਪ ਨੂੰ ਲੰਬੜਦਾਰ ਸਮਝਦਾ ਤਾਂ ਦਾਸ ਦਾ ਇਹ ਵੀ ਫਰਜ਼ ਬਣਦਾ ਕਿ ਸਾਧ ਸੰਗਤ ਦੇ ਹਰ ਸਵਾਲ ਦਾ ਜਵਾਬ ਵੀ ਲੱਭ ਕੇ ਦੇਵਾਂ। ਸੋ ਪੰਥ ਦੇ ਠੇਕੇਦਾਰ ਜੀਓ, ਕੀ ਤੁਸੀਂ ਸਾਨੂੰ ਸਰਲ ਭਾਸ਼ਾ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰੋਗੇ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਇਸ ਦਸਮ ਗ੍ਰੰਥ ਦੀ ਵੀ ਮੰਨੀਏ ਜਾਂ ਨਾ? ਭਾਵੇਂ ਇਸ ਗ੍ਰੰਥ ਉੱਤੇ ਅਠਾਰ੍ਹਵੀਂ ਸਦੀ ਤੋਂ ਉਂਗਲਾਂ ਉੱਠ ਰਹੀਆਂ ਹਨ, ਚਾਹੇ ਉਹ ਗੈਰ ਸਿੱਖ ਐਮ ਏ ਮਕੌਲਫਿਕ ਜਿਹਾ ਵਿਦਵਾਨ ਹੋਵੇ, ਭਾਵੇਂ ਗਿਆਨੀ ਗਿਆਨ ਸਿੰਘ ਜਿਹਾ ਸਿੱਖ ਵਿਦਵਾਨ ਹੋਵੇ, ਉਸ ਵੇਲੇ ਤੋਂ ਲੈ ਕੇ ਅੱਜ ਤੱਕ ਆਮ ਸਿੱਖ ਭੰਬਲ ਭੂਸੇ ਵਿੱਚ ਹੀ ਹੈ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਸੋ ਹੁਣ ਇੰਤਜ਼ਾਰ ਹੈ ਕਿ ਕਦ ਜਥੇਦਾਰਾਂ ਨੂੰ ਵਿਹਲ ਮਿਲੇਗੀ ਆਮ ਸਿੱਖ ਬਾਰੇ ਸੋਚਣ ਦੀ। ਦਾਸ ਦਾ ਦੂਜਾ ਮਸਲਾ ਸਹਿਜਧਾਰੀ ਸਿੱਖ ਦੀ ਪਰਿਭਾਸ਼ਾ ਦਾ ਹੈ। ਜਦੋਂ ਸਾਡੇ ਠੇਕੇਦਾਰਾਂ ਨੂੰ ਹੀ ਨਹੀਂ ਪਤਾ ਕਿ ਸਹਿਜਧਾਰੀ ਕਿਸ ਨੂੰ ਕਹਿੰਦੇ ਹਨ ਤੇ ਇਹ ਸ਼ਬਦ ਦੀ ਉਤਪਤੀ ਕਦੋਂ ਤੇ ਕਿਉਂ ਹੋਈ, ਤਾਂ ਵਿਚਾਰੀ ਭੋਲੀ ਭਾਲੀ ਸਾਧ ਸੰਗਤ ਦਾ ਕੀ ਕਸੂਰ? ਜਾਣੇ ਅਣਜਾਣੇ ਦਾਸ ਹੁਣ ਤੱਕ ਆਪਣੇ ਆਪ ਨੂੰ ਸਹਿਜਧਾਰੀ ਸਮਝਦਾ ਸੀ, ਪਰ ਜਦੋਂ ਦਾ ਜਥੇਦਾਰਾਂ ਅਦਾਲਤ ਵਿੱਚ ਹਲਫਨਾਮਾ ਦਾਇਰ ਕੀਤਾ, ਉਸ ਦਿਨ ਤੋਂ ਦਾਸ ਪੀੜਤ ਦੀ ਸ਼੍ਰੇਣੀ ਵਿੱਚ ਆ ਗਿਆ। ਸੋ ਪਹਿਲੀ ਗੱਲ ਤਾਂ ਦਾਸ ਨੂੰ ਸਿੱਖੀ ਬਾਰੇ ਕੋਈ ਸਵਾਲ ਕਰਨ ਦਾ ਹੱਕ ਹੀ ਨਹੀਂ। ਜੇ ਫੇਰ ਵੀ ਐਵੇਂ ਰੌਲਾ ਪਾਉਣਾ ਤਾਂ ਇੱਕ ਪਤਿਤ ਦੀ ਕੌਣ ਸੁਣਦਾ? ਸ਼ਾਇਦ ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੋਵੇਗਾ ਕਿ ਕਿਸੇ ਧਰਮ ਵਿੱਚ ਇੱਕੋ ਸੱਟੇ ਅੱਧੇ ਤੋਂ ਜ਼ਿਆਦਾ ਕਿ ਲਗਭਗ ਪਚਾਸੀ ਫੀਸਦ ਲੋਕ ਅਧਰਮੇ ਹੋ ਗਏ ਹੋਣ। ਚਲੋ ਕੋਈ ਗੱਲ ਨਹੀਂ, ਜਦੋਂ ਕਦੇ ਇਤਿਹਾਸ ਵਿੱਚ ਪਹਿਲਾਂ ਇਹ ਧਰਮ ਬਣੇ ਹੋਣਗੇ ਉਦੋਂ ਵੀ ਉਹਨਾਂ ਮਹਾਨ ਆਤਮਾਵਾਂ ਨੂੰ ਲੋਕਾਂ ਪਤਿਤ ਹੀ ਕਿਹਾ ਹੋਵੇਗਾ। ਫਿਰ ਤੂੰ ਮੈਂ ਕਿਹੜੇ ਬਾਗ ਦੀ ਮੂਲੀ ਹਾਂ? ਹੁਣ ਦਾਸ ਦੇ ਗੱਲ ਸਮਝ ਆਈ ਕਿ ਕਰਮ ਕਿਹੋ ਜੇ ਮਰਜ਼ੀ ਕਰੀ ਜਾਓ, ਪਰ ਕਰੋ ਮਖੌਟਾ ਪਾ ਕੇ, ਫਿਰ ਕੋਈ ਡਰ ਨਹੀਂ। ਇੱਕ ਦਾਸ ਨੂੰ ਇਹ ਸਮਝ ਨਹੀਂ ਆ ਰਹੀ ਕਿ ਜਿਨ੍ਹਾਂ ਲੋਕਾਂ ਨੂੰ ਇਹਨਾਂ ਠੇਕੇਦਾਰਾਂ ਸਹਿਜਧਾਰੀ ਹੋਣ ਦਾ ਪ੍ਰਮਾਣ ਪੱਤਰ ਦਿੱਤਾ ਹੈ, ਉਹਨਾਂ ਵਿੱਚੋਂ ਕਿੰਨੇ ਫੀਸਦ ਪੂਰਨ ਸਿੱਖ ਬਣਦੇ ਹਨ, ਸ਼ਾਇਦ ਸਾਲ ਵਿੱਚ ਇੱਕ ਜਾਂ ਦੋ, ਤੇ ਜਿਨ੍ਹਾਂ ਤੋਂ ਇਹਨਾਂ ਇਹ ਹੱਕ ਖੋਇਆ ਉਹ ਤੁਹਾਡੇ ਸਾਹਮਣੇ ਹੀ ਆ।
ਜੋ ਹਰ ਰੋਜ਼ ਲੋਕ ਅੰਮ੍ਰਿਤ ਛਕ ਕੇ ਗੁਰਸਿੱਖੀ ਧਾਰਨ ਕਰ ਰਹੇ ਹਨ, ਉਹ ਕਿਸੇ ਹੋਰ ਧਰਮ ਦੇ ਨਹੀਂ ਬਲਕਿ ਸਿੱਖ ਧਰਮ ਦੇ ਨਾਲ ਹੀ ਸੰਬੰਧਿਤ ਹੁੰਦੇ ਹਨ। ਗੱਲਾਂ ਤਾਂ ਹੋਰ ਵੀ ਬਹੁਤ ਆ ਜੋ ਦਾਸ ਨੂੰ ਅੰਦਰੋਂ ਅੰਦਰ ਹੀ ਖਾ ਰਹੀਆਂ ਨੇ, ਪਰ ਡਰ ਲੱਗਦਾ ਕਿ ਇਹਨਾਂ ਨੂੰ ਮੇਰੇ ਜਿਹੇ ਨਾਚੀਜ਼ ਦੇ ਕਸੂਰ ਤਾਂ ਦਿਖ ਜਾਣਗੇ, ਪਰ ਫੇਰ ਵੀ ਰਹਿ ਨਹੀਂ ਸਕਦਾ ਤੇ ਬਸ ਸਿਰਫ ਇੱਕ ਹੀ ਗੱਲ ਦਾ ਜਵਾਬ ਇਹਨਾਂ ਪੰਥ ਦੇ ਠੇਕੇਦਾਰਾਂ ਕੋਲੋਂ ਮੰਗਦਾ ਕਿ ਇਹਨਾਂ ਨੂੰ ਦੇਸ਼ ਤੇ ਵਿਦੇਸ਼ ਵਿੱਚ ਵਸਦੇ ਪਤਿਤ ਲੋਕਾਂ ਦੇ ਡਾਲਰ ਕਿਉਂ ਮਿੱਠੇ ਲੱਗਦੇ ਆ। ਇੱਥੇ ਦਾਸ ਨੂੰ ਇੱਕ ਹੋਰ ਘਟਨਾ ਯਾਦ ਆਉਂਦੀ ਹੈ ਕਿ ਪੰਜਾਬ ਵਿੱਚ ਸਿਰਕੀ ਬਣਾਉਣ ਵਾਲਾ ਭਾਈਚਾਰਾ, ਜਿਸ ਨੂੰ ਕਿ ਦਾਸ ਸ਼ੁਰੂ ਤੋਂ ਹੀ ਸਿੱਖੀ ਸਰੂਪ ਵਿੱਚ ਦੇਖ ਰਿਹਾ, ਬਹੁਤ ਹੀ ਚਿਰਾਂ ਤੋਂ ਮੁਜ਼ਾਹਰੇ ਕਰਕੇ ਆਪਣੇ ਆਪ ਨੂੰ ਸਿੱਖ ਕਹਾਉਣ ਲਈ ਤਰਲੇ ਕੱਢ ਰਿਹਾ। ਹਾਲਾਂਕਿ ਇਤਿਹਾਸ ਗਵਾਹ ਉਹਨਾਂ ਦੀਆਂ ਕੁਰਬਾਨੀਆਂ ਦਾ, ਪਰ ਪਤਾ ਨਹੀਂ ਇਹ ਜਥੇਦਾਰ ਹੋਰ ਕਿਹੜੇ ਸਬੂਤ ਭਾਲਦੇ ਉਹਨਾਂ ਕੋਲੋਂ। ਕੀ ਇੱਥੇ ਇਹਨਾਂ ਠੇਕੇਦਾਰਾਂ ਦਾ ਫਰਜ਼ ਨਹੀਂ ਬਣਦਾ ਕਿ ਇਸ ਭਾਈਚਾਰੇ ਨੂੰ ਉਸ ਦਾ ਬਣਦਾ ਹੱਕ ਸਰਕਾਰੀ ਦਰਬਾਰੇ ਦਵਾਇਆ ਜਾਵੇ? ਚੱਲ ਛੱਡ ਮਨਮੁਖਾ, ਇੱਕ ਪਤਿਤ ਨੂੰ ਕੋਈ ਹੱਕ ਨਹੀਂ ਇਹੋ ਜਿਹੇ ਮਸਲੇ ਉਠਾਉਣ ਦਾ। ਹਾਂ, ਨੰਗਾ ਸੱਚ ਬੋਲਣ ਤੋਂ ਤਾਂ ਨਹੀਂ ਕੋਈ ਰੋਕ ਸਕਦਾ। ਬਾਕੀ ਦੇ ਮਸਲੇ ਅਗਲੇ ਲੇਖ ਵਿੱਚ ਸੱਚ ਦੀ ਤੱਕੜੀ ਤੇ ਤੋਲਣ ਦੀ ਕੋਸ਼ਿਸ਼ ਕਰਾਂਗਾ। ਹੋ ਸਕਦਾ ਦਾਸ ਤੋਂ ਕੁਝ ਵਾਧ ਘਾਟ ਹੋ ਗਈ ਹੋਵੇ ਤਾਂ ਮਾਫ ਕਰਨਾ ਤੇ ਅੰਤ ਵਿੱਚ ਇਹੀ ਕਹਾਂਗਾ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਧੰਨਵਾਦ।